ਸਤਿ ਸ਼੍ਰੀ ਅਕਾਲ ਜੀ, ਮੈਂ ਨਿਆਤੀ ਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਸਿਰਫ ਲੋਕਾਂ ਨੂੰ ਪੁੱਛਾਂਗੇ ਕਿ ਤੁਹਾਡਾ ਇਸ ਬਾਰੇ ਕੀ ਕੀ ਕਹਿਣਾ, ਕਿ ਇਸ ਗੱਲ ਦੇ ਵਿੱਚ ਦਮ ਹੈਗਾ ਜਾਂ ਫਿਰ ਨਹੀਂ, ਜਾਂ ਫਿਰ ਵੈਸੇ ਹੀ ਬਸ ਲੋਕ ਸਾਫ਼ ਜੀ ਗੱਲ ਕਰੀਏ ਵੀ ਜਵਲੀਆਂ ਮਾਰ ਦਿੰਦੇ ਨੇ। ਕੀ ਇਸ ਦੇ ਵਿੱਚ ਸੱਚਾਈ ਆ, ਅਸੀਂ ਤੁਹਾਡੇ ਤੋਂ ਪੁੱਛਾਂਗੇ, ਕਿਉਂਕਿ ਹੁਣ ਤੱਕ ਤੁਹਾਨੂੰ ਅਸੀਂ ਅਨੇਕਾਂ ਵੀਡੀਓਜ਼ ਦਿਖਾਈਆਂ, ਤੁਹਾਨੂੰ ਹਰ ਇੱਕ ਵੀਡੀਓਜ਼ ਬਾਰੇ ਅਸੀਂ ਗੱਲ ਕਰਦੇ ਹਾਂ ਕਿ ਕਿੱਦਾਂ ਪਖੰਡਵਾਦ ਜਿਹੜਾ ਕਿ ਵੱਧਦਾ ਜਾ ਰਿਹਾ ਹੈ। ਹਮੇਸ਼ਾ ਹੀ ਤੁਹਾਨੂੰ ਡਿਟੇਲ ਨਾਲ ਗੱਲਬਾਤ ਅਸੀਂ ਕਰੀ ਦੀ ਹੁੰਦੀ ਹੈ ਕਿ ਲੋਕ ਕਿੱਧਰ ਨੂੰ ਤੁਰੇ ਜਾਂਦੇ ਨੇ, ਪਰ ਅੱਜ ਅਸੀਂ ਗੱਲ ਨਹੀਂ ਕਰਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਵੀਡੀਓ ਤੁਹਾਨੂੰ ਅਸੀਂ ਹੁਣ ਦਿਖਾਵਾਂਗੇ, ਉਸ ਵੀਡੀਓ ਬਾਰੇ ਲੋਕ ਸਾਨੂੰ ਦੱਸਣ ਕਿ ਇਸ ਵੀਡੀਓ ਦੇ ਵਿੱਚ ਕਿੰਨੀ ਕੁ ਸੱਚਾਈ ਆ ਜਾਂ ਫਿਰ ਇਹ ਵੀ ਇੱਕ ਪਖੰਡਵਾਦ ਆ ਜਾਂ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹੈ। ਤਾਂ ਦੇਖ ਲਓ ਫਿਰ ਇਹ ਵੀਡੀਓ ਤੇ ਫਟਾਫਟ ਕਰੋ ਕਮੈਂਟ ਤੇ ਦੱਸੋ ਵੀਡੀਓ 'ਚ ਦਮ ਹੈ ਜਾਂ ਫਿਰ ਨਹੀਂ।
ਬਣਨ ਵਾਲੇ ਕੰਮ ਨੂੰ ਅੱਗੇ ਕਰ, ਰੁਕੇ ਕੰਮ ਨੂੰ ਬਾਬਾ ਖੋਲ।
ਇਹ ਕਈ ਬੰਤ ਆ ਇਹ।
ਹਾਂਜੀ। ਬਾਬਾ ਦੁੱਖ ਜ਼ਹਿਮਤ ਨੂੰ ਦੂਰ ਕਰ। ਠੀਕ ਹੈ ਵੀਰੇ, ਰਾਸ਼ੀ ਦਾ ਰੱਬ ਦੀ ਕਿਰਪਾ ਨਾਲ ਸਹੀ ਚੱਲੀ ਜਾਂਦੀ ਹੈ, ਕੋਈ ਲੋੜ ਨਹੀਂ ਤੇ।
ਸਹੀ ਆ।
ਆਹ ਮੁੰਡੇ ਦੇ ਦੇਖ, ਦਿਖਾ ਓਏ।
ਕੀ ਨਾਮ ਹੈ ਵੀਰ ਜੀ?
ਸੰਦੀਪ।
ਸੰਦੀਪ ਸਿੰਘ ਸੀਪਾ।
ਆ ਹੋਰ ਰੰਗ ਵਾਲਿਆਂ ਚ ਦੇਖ ਲੈਂਦਾ।
ਉਹ ਤੂੰ ਫਿਰ ਕਦੇ ਫੁਕਰਾਜ ਪਾਈ, ਜੇ ਪਾਣਾ ਹੋਵੇ ਨਾ ਤਾਂ ਆਪਦਾ ਕੋਈ ਨਵਾਂ ਕੰਮ ਛੇੜਨਾ ਹੋਵੇ, ਨਵਾਂ ਕਾਰੋਬਾਰ ਕਰਨਾ ਹੋਵੇ ਤਾਂ ਫੁਕਰਾਜ ਨਾ ਪਾਈ ਕਦੇ ਫਿਰ।
ਹੂੰ।
ਉਹ ਕਿਹੜਾ ਹੁੰਦਾ?
ਉਹ ਵਿਖਾਵਾਂਗੇ ਤੈਨੂੰ,
ਉਹ ਲੱਗਦਾ ਹੈਗਾ।
ਵੇਖਾਂਗੇ ਜੀ ਚੈੱਕ ਕਰਕੇ। ਲੱਗ ਵੀ ਸਕਦਾ ਨਹੀਂ, ਇਹਨੂੰ ਤਾਂ ਵੇਖ ਲੈ,
ਇਹਦੇ ਕਿਹੜਾ ਲੱਗੂ ਆ ਮੁੰਡੇ ਦੇ?
ਮੇਰੇ ਕਿਹੜਾ ਲੱਗੂ?
ਤੈਨੂੰ ਤਾਂ ਇਹ ਲੱਗੇਗਾ ਰਿਹਾ।
ਲੀਲਮ।
ਲੀਲਮ ਵੀ ਲੱਗਦਾ ਜੀ, ਹਾਂ ਹਕੀਕ ਵੀ ਲੱਗਦਾ। ਲੀਲਮ ਮਹਿੰਗਾ ਜ਼ਿਆਦਾ ਹੁੰਦਾ ਹੈ, ਸਸਤਾ ਹੁੰਦਾ ਹੈ।
ਅੱਛਾ, ਇਹ ਕਿਹੜਾ ਹੈਗਾ?
ਪੱਕਾ ਨਾ ਜੀ।
ਹਾਂ, ਸੰਦੀਪ। ਸੰਦੀਪ ਸਿੰਘ।
ਤਾਂ ਵੀਰ ਜੀ ਕੁੰਭ ਰਾਸ਼ੀ ਹੈ, ਪਾਣੀ ਦੇ ਮਟਕੇ ਜੈਸੀ ਰਾਸ਼ੀ ਹੈ ਵੀਰੇ।
ਉਰਫ ਸੀਪਾ। ਹੂੰ।
ਇੱਕ ਤਾਂ ਵੀਰੇ ਗੱਲ ਜਲਦੀ ਕਰਕੇ ਫੁੱਟਦੀ ਹੈ, ਜਿਵੇਂ ਪਾਣੀ ਦਾ ਮਟਕਾ।
ਹੂੰ।
ਕੋਈ ਵੀ ਆਪਣੇ ਤੋਂ ਕੰਮ ਹੋਵੇਗਾ ਤਾਂ ਛੇਤੀ ਦੂਜੇ ਨੂੰ ਦੱਸੇਗਾ, ਆਪਣੇ ਮਨਾਂ 'ਚ ਨਹੀਂ ਰੱਖ ਸਕਦਾ।
ਹੂੰ।
ਜਾਂ ਬਾਬਾ ਬੱਚੇ ਦੇ ਕੰਮ ਨੂੰ ਖੋਲ ਦੇ,
ਚੱਲ ਪਿਆ ਓਏ।
ਬਣਨ ਵਾਲੇ ਕੰਮ ਨੂੰ ਅੱਗੇ ਕਰਦੇ, ਰੁਕਣ ਵਾਲੇ ਨੂੰ ਬਾਬਾ ਪਿੱਛੇ ਕਰਦੇ, ਦੁੱਖ ਜ਼ਹਿਮਤ ਦੂਰ ਕਰਦੇ, ਸੋਚੇ ਕੰਮ ਨੂੰ ਪਾਰ ਕਰਦੇ, ਨਜ਼ਰ ਗਜਰ ਬਾਬਾ ਦੂਰ ਕਰਦੇ।
ਹਾਂ,
ਹੱਥ ਦਾ ਚੜ ਜਾਂਦਾ।
ਨਾਲੇ ਵੀਰੇ ਮੰਗਲ ਸ਼ਨੀ ਦਾ ਗਰੋਹ ਚੱਲਦਾ ਹੈਗਾ।
ਗਰੋਹ ਚੱਲਦਾ, ਤੈਨੂੰ ਮੈਂ ਦੱਸੀ ਜਾਂਦਾ ਤੇਰੇ ਤੇ ਗਰੋਹ ਹੈਗਾ।
ਇੱਕ ਤਾਂ ਵੇਖ
ਤਾਂ ਹੀ ਤੇਰਾ ਕੁਝ ਬਣ ਨਹੀਂ ਰਿਹਾ।
ਹਾਂ, ਤੂੰ ਵੀ ਦਿਖਾ ਲਾ ਜਾ,
ਕੋਈ ਵੀ ਬਣਦਾ ਬਣਦਾ ਕੰਮ ਜਿਵੇਂ ਰੁਕਦਾ ਹੈ ਨਾ ਵੀਰੇ, ਇੱਕ ਤਾਂ ਬਣਦਾ ਕੰਮ ਨਹੀਂ ਰੁਕੇਗਾ।
ਦਿਖਾ ਲਾ, ਕਈ ਵਾਰ ਹਟ ਜਾ।
ਵੀਡੀਓ ਤੁਸੀਂ ਦੇਖ ਹੀ ਲਈ ਹੈ, ਤਾਂ ਹੁਣ ਵੀਡੀਓ ਇਹ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਇਹਨਾਂ ਲੋਕਾਂ ਨੂੰ ਕਾਫੀ ਦੇਖਿਆ ਜਾਂਦਾ ਜਿਹੜੇ ਕਿ ਇਸ ਤਰੀਕੇ ਦੇ ਨਾਲ ਇਹ ਕਾਲਜ ਦੇ ਵਿੱਚ ਕੋਈ ਨਗ ਜਾਂ ਘੁਮਾਉਂਦੇ ਨੇ ਤਾਂ ਦੱਸ ਦਿੰਦੇ ਨੇ ਵੀ ਭਾਈ ਤੇਰੇ ਪਊ ਜਾਂ ਨਹੀਂ ਪਊ। ਅਜਿਹੀਆਂ ਚੀਜ਼ਾਂ ਜਿਹੜੀਆਂ ਕਿ ਕਾਫੀ ਜਿਹੜੇ ਕਿ ਵਾਇਰਲ ਹੁੰਦੀਆਂ ਨੇ, ਪਰ ਕਈ ਲੋਕਾਂ ਦੀ ਰਾਏ ਕੁਝ ਵੱਖਰੀ ਹੈ, ਕਈਆਂ ਦੀ ਹੋਰ ਆ, ਕੋਈ ਇਸ 'ਚ ਵਿਸ਼ਵਾਸ ਕਰਦਾ, ਕੋਈ ਨਹੀਂ ਕਰਦਾ। ਪਰ ਤੁਸੀਂ ਕੀ ਕਰਦੇ ਹੋ, ਸਾਨੂੰ ਜ਼ਰੂਰ ਦੱਸਿਓ। Bureau report, Chankata news.